ਜਿੱਦਾਂ ਤੁਹਾਨੂੰ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਇੱਕ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਜੋ ਕਿ ਪਰਸੋ ਰਾਤ ਮਜੀਠਾ ਪੁਲਿਸ ਸਟੇਸ਼ਨ ਦੇ ਵਿੱਚ ਹੋਇਆ ਸੀ ਕੁਝ ਪਿੰਡ ਮਜੀਠਾ ਪੁਲਿਸ ਸਟੇਸ਼ਨ ਦੇ ਸੀ ਔਰ ਕੁਝ ਕੱਥੂ ਨੰਗਲ ਪੁਲਿਸ ਸਟੇਸ਼ਨ ਦੇ ਸੀਗੇ ਇਹਦੇਸ ਬੰਦੇ ਵਿੱਚ ਜਦੋਂ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਆ ਇਮੀਡੀਏਟਲੀ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਅਸੀਂ ਆਪਦਾ ਕੰਮ ਸ਼ੁਰੂ ਕਰ ਦਿੰਨੇ ਆ ਸਭ ਤੋਂ ਪਹਿਲਾਂ ਤਾਂ ਰਾਤ ਨੂੰ ਹੀ ਜਦੋਂ ਇਹ 10:30 ਦੇ ਕਰੀਬ ਇਨਫੋਰਮੇਸ਼ਨ ਆਉਂਦੀ ਹੈ ਜਿਹੜੇ ਪਿੱਲੋ ਕੁਝ ਬਿਮਾਰ ਸਾਹਮਣੇ ਆ ਜਾਂਦੇ ਆ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਦੇ ਵਿੱਚ ਸ਼ਿਫਟ ਕਰਾਇਆ ਜਾਂਦਾ ਆ ਡੀਸੀ ਮੈਡਮ ਵੱਲੋਂ ਵੀ ਇਮੀਡੀਏਟਲੀ ਸਾਰੀਆਂ ਜੋ ਸਿਵਲ ਸਰਜਨ ਆਫਿਸ 'ਤੇ ਡਿਊਟੀਆਂ ਲੱਗ ਜਾਂਦੀਆਂ ਆ ਐਂਬੂਲੈਂਸਿਸ ਉੱਥੇ ਪਹੁੰਚ ਜਾਂਦੀਆਂ ਆ ਔਰ ਫੇਰ ਅਸੀਂ ਜਿਹੜੇ ਤਿੰਨ ਚਾਰ ਪਿੰਡਾਂ ਦੇ ਵਿੱਚ ਸ਼ਾਮ ਨੂੰ ਸਾਨੂੰ ਉਸ ਵੇਲੇ ਪਤਾ ਲੱਗਦਾ ਆ ਉੱਥੇ ਅਸੀਂ ਅਨਾਊਂਸਮੈਂਟਸ ਵੀ ਸ਼ੁਰੂ ਕਰ ਦਿੰਨੇ ਆ ਰਾਤ ਦੇ ਵੇਲੇ ਹੀ 11 ਵਜੇ ਦੇ ਕਰੀਬ ਅਨਾਊਂਸਮੈਂਟ ਸ਼ੁਰੂ ਹੋ ਜਾਂਦੀ ਆ ਕਿ ਜਿਹੜਾ ਵੀ ਕੋਈ ਕਿਸਨੇ ਵੀ ਇਹ ਇਲੀਸਿਟ ਲੀਕਰ ਕੰਜ਼ਿਊਮ ਕੀਤੀ ਆ ਇਮੀਡੀਏਟਲੀ ਸਾਡੇ ਕੋਲ ਅਪਰੋਚ ਕਰੋ ताकि ऐसे उनो फटाफट मेडिकल एड हॉस्पिटल पहुंचा के शुरू कर सके सो so, कुछ साथी आंदे भी है उन्होंने इमीडिएटली एंबुलेंसेस उथे ही हुंदियां है वो शुरू हो जाता जी ਉਸ ਤੋਂ ਬਾਅਦ ਰਾਤ ਨੂੰ ਹੀ ਐਸਐਸਪੀ ਸਾਹਿਬ ਆਪ ਸੁਪਰਵਾਈਜ਼ ਕਰਦੇ ਆ ਐਸਪੀਡੀ ਸਾਹਿਬ ਸਾਡੇ ਸਾਰੇ ਡਿਸਟ੍ਰਿਕਟ ਦੇ ਜੀਓਜ਼ ਐਸਐਚਓ ਸਾਰੇ ਉਥੇ ਹੀ ਰਸ਼ ਕਰਦੇ ਆ ਔਰ ਰਾਤ ਨੂੰ ਹੀ ਇਨਵੈਸਟੀਗੇਸ਼ਨ ਪਰਚਾ ਦਰਜ ਕਰਕੇ ਅਸੀਂ ਹਿਊਮਨਟ ਤੋਂ ਇੱਕ ਪਹਿਲੋ ਇੱਕ ਆਦਮੀ ਨੂੰ ਅਰੈਸਟ ਕਰਦੇ ਆ ਉਹਦੀ ਇਨਫੋਰਮੇਸ਼ਨ ਦੇ ਅੱਗੇ ਫੇਰ ਸਾਰਾ ਇਹ ਨੈਟਵਰਕ ਸਾਹਮਣੇ ਆ ਜਾਂਦਾ ਹੈ ਅਸੀਂ ਤਕਰੀਬਨ 3:30 4:00 ਵਜੇ ਤੱਕ 5 ਤੋਂ 6 ਬੰਦਿਆਂ ਨੂੰ ਅਸੀਂ ਅਰੈਸਟ ਕਰ ਲਏ ਨੇ ਉਹਨਾਂ ਦੇ ਇੰਟੈਰੋਗੇਸ਼ਨ 'ਚ ਹੀ ਅੱਗੇ ਪਤਾ ਚੱਲਦਾ ਹੈ ਕਿ ਸਾਹਬ ਸਿੰਘ ਨਾਂ ਦਾ ਜੋ ਹਰਸ਼ਾ ਚਿਨਾ ਦਾ ਵਿਅਕਤੀ ਹੈ ਉਹਨੇ ਮੈਥਨੋਲ ਉੱਥੇ ਸਪਲਾਈ ਕੀਤੀ ਸੀਗੀ ਅੱਗੇ ਫਿਰ ਪ੍ਰਭਜੀਤ ਤੇ ਉਹਦੇ ਭਰਾ ਵੱਲੋਂ ਇਹਨੂੰ ਡਿলিউਟ ਕਰਕੇ ਅੱਗੇ ਵੱਖ-ਵੱਖ ਜਿਹੜੇ ਇਹ ਬੂਟ ਲੈਗਰਸ ਅਸੀਂ ਫੜੇ ਆ ਉਹਨਾਂ ਨੂੰ ਪਹਚਾਈ ਜਾਂਦੀ ਆ ਤੇ ਉਹ ਅੱਗੇ ਇਹ ਸੇਲ ਉਹਨਾਂ ਨੇ ਕੀਤੀ ਸੀ ਸਾਹਿਬ ਸਿੰਘ ਨੂੰ ਪਤਾ ਲੱਗ ਜਾਂਦਾ ਕਿ ਇਹ ਘਟਨਾ ਵਾਪਰ ਚੁੱਕੀ ਆ ਉਹ ਆਪਣਾ ਫੋਨ ਬੰਦ ਕਰਕੇ ਇੱਧਰ-ਉੱਧਰ ਹੋ ਜਾਂਦਾ ਹੈ ਪਰ ਫਿਰ ਅੰਮ੍ਰਿਤਸਰ ਰੂਰਲ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਅਸੀਂ ਤਕਰੀਬਨ ਉਹਨੂੰ ਅਰਲੀ ਹੀ ਉਹਨੂੰ ਕੈਪਚਰ ਕਰ ਲੈਨੇ ਆ ਉਹਦੇ ਟੈਲੀਫੋਨ ਤੋਂ ਫਿਰ ਸਾਰੀਆਂ ਚੀਜ਼ਾਂ ਇੱਕ ਟੈਕਨੀਕਲ ਐਵੀਡੈਂਸ ਬੜਾ ਸਟਰੋਂਗ ਐਵੀਡੈਂਸ ਸਾਨੂੰ ਮਿਲਦਾ ਆ ਕਿ ਇਹ ਜਿਹੜੀ 50 ਲੀਟਰ ਉਹਨੇ ਮਥਨੋਲ ਇਹ ਮਹਿੰਗਾਈ ਸੀਗੀ ਇਹ ਕਿੱਥੋਂ ਆਉਂਦੀ ਆ ਉਸੇ ਵੇਲੇ ਐਕਸਾਈਜ਼ ਦੇ ਅਫੀਸ਼ਰਜ਼ ਨੂੰ ਇਨਵੋਲ ਕੀਤਾ ਜਾਂਦਾ ਆ ਔਰ ਲੁਧਿਆਣਾ ਕਮਿਸ਼ਨਰ ਸਾਹਿਬ ਦੀ ਵੀ ਹੈਲਪ ਲਈ ਜਾਂਦੀ ਆ ਉਸ ਫੈਕਟਰੀ ਦੇ ਵਿੱਚ ਰੇਡ ਕਰਕੇ ਉੱਥੇ ਉਹਨਾਂ ਬੰਦਿਆਂ ਨੂੰ ਜਿੱਥੋਂ ਇਹ 50 ਲੀਟਰ ਇਹ ਆਰਡਰ ਕਰਦਾ ਆ ਤੇ ਬਾਈ ਬੱਸ ਇੱਥੇ ਇਹਦੇ ਕੋਲ ਪਹੁੰਚਦੀ ਆ ਉਹ ਫੈਕਟਰੀ ਤੇ ਵੀ ਉਹਨਾਂ ਬੰਦਿਆਂ ਨੂੰ ਫੜ ਲਿਆ ਜਾਂਦਾ ਆ ਫਰਦਰ ਇਹਦੇ ਟੈਲੀਫੋਨ ਐਨਾਲਿਸਿਸ ਤੋਂ ਹੀ ਸਾਨੂੰ ਚੀਜ਼ ਨਿਕਲਦੀ ਆ ਕਿ 600 ਲੀਟਰ 600 ਲੀਟਰ ਮਥਨੋਲ ਇੰਨੇ ਦਿੱਲੀ ਇੱਕ ਕੰਪਨੀ ਹੈ ਉਹ ਤੋਂ ਇਹ ਆਰਡਰ ਕਰਦਾ ਆ ਉੱਥੇ ਪੇਮੈਂਟ ਵੀ ਇੰਨੇ ਆਨਲਾਈਨ ਹੀ ਪੇਮੈਂਟ ਕੀਤੀ ਹੈ तकरीबन 35000 ਰੁਪਿਆ ਉਹਦਾ ਵੀ ਟੈਲੀਫੋਨ ਦੇ ਵਿੱਚ ਬਕਾਦਰ ਰਸੀਦਾ ਕਿਉਂਕਿ ਆਨਲਾਈਨ ਪੇਮੈਂਟ ਹੁੰਦੀ ਆ ਭਾਰਤ ਹੈਵੀ ਕੈਮੀਕल्स ਨਾਂ ਦੀ ਕੰਪਨੀ ਆ ਉੱਥੇ ਉਹਨਾਂ ਇਹ ਆਰਡਰ ਕਰਦਾ ਹੈ ਤੇ ਉਹ ਵੀ 600 ਲੀਟਰ ਜਿਹੜੀ ਸਪਲਾਈ ਪੰਜਾਬ ਵੱਲ ਚੱਲ ਪੈਂਦੀ ਆ ਇਮੀਡੀਏਟਲੀ ਐਸਐਸਪੀ ਸਾਹਿਬ ਪਟਿਆਲਾ ਔਰ ਐਕਸਾਈਜ਼ ਡਿਪਾਰਟਮੈਂਟ ਆਫੀਸ਼ਰਸ ਦੀ ਹੈਲਪ ਲਈ ਜਾਂਦੀ ਆ ਉੱਥੇ ਔਰ ਉਹ ਟਰੱਕ ਨੂੰ ਇੰਟਰਸੈਪਟ ਕੀਤਾ ਜਾਂਦਾ ਆ ਉਹ ਸਟ੍ਰਕਚਰ ਚ 600 ਲੀਟਰ ਇਹ ਰਿਕਵਰ ਹੋ ਜਾਂਦੀ ਆ ਉਹ ਵੀ ਸਾਹਿਬ ਸਿੰਘ ਨੇ ਹੀ ਆਰਡਰ ਕੀਤੀ ਸੀਗੀ 600 ਲੀਟਰ ਵੀ ਇੱਥੇ ਦੇ ਕੋਲ ਹੀ ਆਉਣੀ ਸੀ ਔਰ ਸੇਮ ਪ੍ਰੋਸੈਸ ਹੀ ਉਹਨੇ ਯੂਜ਼ ਕਰਕੇ ਇਸੇ ਤਰੀਕੇ ਨਾਲ ਉਹਨੇ ਇਲੀਸੀਟਰ ਇਲੀਸੀਟ ਲੀਕਰ ਭਰਾ ਕੇ ਤਾਂ ਅੱਗੇ ਇਹ ਨੇ सेल ਕਰਨੀ ਸੀ ਸੋ ਉਹ ਟਾਈਮਲੀ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਉਹ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਆ ਤੇ ਉਹ ਚੀਜ਼ ਰੁਕ ਜਾਂਦੀ ਆ ਜੀ ਉਸ ਤੋਂ ਬਾਅਦ ਉਸ ਇਨਫੋਰਮੇਸ਼ਨ ਉਸ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਸਾਡੀ ਪੁਲਿਸ ਪਾਰਟੀ ਰਾਤ ਨੂੰ ਹੀ ਦਿੱਲੀ ਨੂੰ ਅਸੀਂ ਰਵਾਨਾ ਕਰ ਦਿੰਦੇ ਆ ਤੇ ਦਿੱਲੀ ਜਾ ਕੇ ਫਿਰ ਜਿਹੜੇ ਇਹਦੇ ਓਨਰ ਆ ਰਵਿੰਦਰ ਜੈਨ ਔਰ ਔਰ ਰਿਸ਼ਭ ਜਨ ਇਹ ਫਾਦਰਸਨ ਆ ਜੀ ਇਹਨਾਂ ਨੂੰ ਸਾਡੀ ਅੰਮ੍ਰਿਤਸਰ ਦੀ ਪੁਲਿਸ ਨੇ ਸਵੇਰੇ ਇਹਨਾਂ ਨੂੰ ਅਰੈਸਟ ਕਰ ਲੈਂਦੀ ਹੈ ਦਿੱਲੀ ਤੋਂ ਹੁਣ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆ ਰਹੇ ਆ ਇਸ ਕੇਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ ਜੀ ਸੋ ਟੋਟਲ ਇਹ ਸਾਰੇ ਮੋਡਿਊਲ ਦੇ ਵਿੱਚ ਸਾਡੇ ਕੋਲ ਤਕਰੀਬਨ 18 ਬੰਦੇ ਨਾਮਿਨੇਟ ਹੁੰਦੇ ਆ ਜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ 16 ਬੰਦੇ ਸੌਰੀ ਇਰੇ ਚ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਆ ਟੋਟਲ 18 ਬੰਦੇ ਨੋਮੀਨੇਟ ਹੈਗੇ ਆ ਸਾਡੇ 18 ਚੋਂ ਅਸੀਂ 16 ਕਰ ਚੁੱਕੇ ਆ ਇਨਵੈਸਟੀਗੇਸ਼ਨ ਹਲੇ ਸਾਡੀ ਚੱਲ ਰਹੀ ਆ ਤੇ ਫਰਦਰ ਹੋਰ ਵੀ ਜਿਹੜਾ ਸਾਹਮਣੇ ਆਊਗਾ ਅੱਜ ਅਸੀਂ ਇਹਨਾਂ ਦਾ ਰਿਮਾਂਡ ਵੀ ਲੈ ਰਹੇ ਆ ਸਾਰਿਆਂ ਦਾ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਔਰ ਕਤਲ ਦਾ ਮੁਕੱਦਮਾ ਰਜਿਸਟਰ ਹੋਇਆ ਇਹਨਾਂ ਤੇ ਹਾਂਜੀ ਕਿਉਂਕਿ ਬੜੀ ਹੀ ਇੱਕ ਮੰਦ ਭਾਗੀ ਘਟਨਾ ਹੋਈ ਆ ਜੀ ਇਹਨਾਂ ਲੋਕਾਂ ਨੂੰ ਇਸ ਗੱਲ ਦਾ ਬਿਲਕੁਲ ਇਲਮ ਹੁੰਦਾ ਆ ਕਿ ਅਸੀਂ ਜ਼ਹਿਰ ਵੇਚ ਰਹੇ ਹਾਂ ਔਰ ਇਹਦੇ ਨਾਲ ਕੋਈ ਵੀ ਨੁਕਸਾਨ ਜਾਨੀ ਨੁਕਸਾਨ ਹੋ ਸਕਦਾ ਆ ਉਹਦੇ باوجود ਵੀ ਥੋੜੇ ਜੇ ਲਾਲਚ ਪਿੱਛੇ ਥੋੜੇ ਜੇ ਪੈਸਿਆਂ ਪਿੱਛੇ ਇਹਨਾਂ ਨੇ ਇੱਕ ਨੌਨੀ ਹਰਕਤ ਕੀਤੀ ਆ ਔਰ ਮਾਨਯੋਗ ਸੀਐਮ ਸਾਹਿਬ ਵੱਲੋਂ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬੜੀਆਂ ਕਲੀਅਰ ਇਨਸਟਰਕਸ਼ਨਸ ਹੈਗੀਆਂ ਆ ਅਸੀਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਇਹਨਾਂ ਨੂੰ ਪੂਰੇ ਦੇ ਅੰਜਾਮ ਤੱਕ ਅਸੀਂ ਪਹੁੰਚਾਵਾਂਗੇ ਬਿਲਕੁਲ ਜਿਹੜੀ ਨੈਪਨੋਲਿਸਮ ਇੱਕ ਕੈਮੀਕਲ ਹੈਗਾ ਕਿ ਕਿਸੇ ਵੀ ਮੈਡੀਕਲ ਵੀ ਮੈਡੀਕਲ ਆਗਿਆ ਤੋਂ ਬਿਨਾਂ ਲਿਆ ਜਾ ਸਕਦਾ ਦੇਖੋ ਇਹਦਾ ਹੁਣ ਫਰਦਰ ਅਸੀਂ ਕੱਲ ਦੇ ਸਾਰੀਆਂ ਇਸ ਚੀਜ਼ ਇੰਨੇ ਸਾਰੇ ਅਸੀਂ ਬਿਜ਼ੀ ਆ ਸਾਰੀਆਂ ਚੀਜ਼ਾਂ ਚ ਲੱਗੇ ਹੋਏ ਆ ਅਸੀਂ ਸਾਰਾ ਕੁਝ ਫੜ ਰਹੇ ਆ ਹੁਣ ਇਹਦਾ ਫਰਦਰ ਵੀ ਇਹ ਕਿਸ ਤਰ੍ਹਾਂ ਸਪਲਾਈ ਆਨਲਾਈਨ ਕਰ ਰਹੇ ਆ ਕਿਉਂ ਹੋ ਰਹੀ ਆ ਕੀ ਇਹਦੇ 'ਚ ਰੁਕਾਵਟ ਹੈ ਔਰ ਕੀ ਇਹਦੇ 'ਚ ਪ੍ਰਕਾਸ਼ਨਸ ਲੇ ਜਾਣੇ ਚਾਹੀਦੇ ਸਾਰਾ ਹੁਣ ਅਸੀਂ ਸਟੱਡੀ ਕਰਾਂਗੇ ਬਟ ਇੱਕ ਇਹਨਾਂ ਸਾਰਿਆਂ ਚ ਮੋਟੀ ਜੀ ਗੱਲ ਇਹ ਆ ਕਿ ਕਿਸੇ ਨੂੰ ਵੀ ਕੋਈ ਵੀ ਚੀਜ਼ ਲੋਕਾਂ ਨੂੰ ਮਾਰਨ ਲਈ ਨਹੀਂ ਦਿੱਤੀ ਜਾ ਸਕਦੀ ਹਰੇਕ ਬੰਦਾ ਹਰੇਕ ਚੀਜ਼ ਲਈ ਅਥਾਰਾਈਜ਼ਡ ਹੈਗਾ ਜੀ ਕਿ ਕਿਸੇ ਕੀ ਕਰਨਾ ਕੀ ਨਹੀਂ ਕਰਨਾ ਜੀ ਇਸ ਮਾਮਲੇ ਦੇ ਵਿੱਚ ਜਿਹੜੀ ਇਹਨਾਂ ਨੇ 다ਹੂ ਜਿਹੜੀ ਇੱਥੋਂ ਤੱਕ ਪਿੰਡ ਪਹੁੰਚੀ ਜੀ ਇੱਕ ਰਾਜਾ ਸਾਹਿਬ ਦੇ ਬਲੇ ਪਾਸੇ ਕਿਹਾ ਜਾ ਰਿਹਾ ਸੀ ਕਿ ਉਸ ਪਾਸੋਂ ਵੀ ਕੋਈ ਮਲਜ਼ਮ ਹੈਗਾ ਜੇ ਉੱਥੇ ਇਕੱਠੀ ਉਹ ਅਰੈਸਟ ਹੋਇਆ ਜੀ ਸਾਫ ਸਿੰਘ ਰਾਜਾ ਸਾਹ ਹਰਸ਼ਾਚੀਨਾ ਪਿੰਡ ਸਾਬ ਸਿੰਘ ਨੇ ਇੱਕ ਕੈਨੀ ਮੰਗਾਉਂਦਾ ਆ ਲੁਧਿਆਣੇ ਤੋਂ ਔਰ ਉਹ ਕੈਨੀ ਹੀ ਉੱਥੇ ਡਿਲੀਵਰ ਕਰ ਆਉਂਦਾ ਜੀ ਫੇਰ ਸਾਰੀ ਉੱਥੇ ਬੰਦੀ ਆ ਭੰਗਵਾ ਪਿੰਡ ਦੇ ਵਿੱਚ ਉੱਥੇ ਉਹ ਬਣਾ ਕੇ ਫੇਰ ਅੱਗੇ ਵਾਲੇ ਵਾਲੇ ਪਿੰਡਾਂ ਚੋ ਦਿੰਦੇ ਸਾਬ ਸਿੰਘ ਦੇ ਪਹਿਲਾ ਦਿਨ ਮਾਮਲੇ ਦਰਜਾ ਜੀ ਸਾਬ ਸਿੰਘ ਦੇ ਇਹਦਾ ਸਾਰਾ ਸੀ ਕਰ ਰਹੇ ਆ ਜੀ ਸਾਬ ਸਿੰਘ ਦਾ ਲਿੰਕ ਇੱਕ ਦੋ ਹੋਰ ਜਿਹੜੇ ਸ਼ਰਾਬ ਦੇ ਸੰਬੰਧ ਦਾ ਨਿਕਲਿਆ ਪਰ ਸਾਬ ਸਿੰਘ ਤੇ ਪਰਚਾ ਕਿੰਨੇ ਹੈਗੇ ਇਹਦੇ ਤੇ 10 ਮੁਕਦਮੇ ਤੇ ਆਲਰੇਡੀ ਦਰਜ ਹੈ ਜੀ ਸਰ ਜਿੱਦਾਂ ਤੁਸੀਂ ਕਹਿੰਦੇ 18 ਬੰਦੇ ਦੇ ਵਿੱਚੋਂ ਮਗਰ ਤੁਹਾਡੇ ਲੋਗ ਇਨਵੈਸਟੀਗੇਟ ਦੇ ਵਿੱਚ ਪਾਏ ਗਏ ਇਹਨਾਂ ਵਿੱਚ ਪਹਿਲਾਂ ਦਰਜ ਹੈਗੇ ਆ ਕੋਈ ਕੁਝ ਕੁਝ ਦੇ ਉੱਪਰ ਹੈਗੇ ਆ ਜੀ ਕੁਝ ਦੇ ਉੱਪਰ ਹੈਗੇ ਕੁਝ ਦੇ ਉੱਪਰ ਨਹੀਂ ਹੈ ਜਿੱਦਾਂ ਸਾਹਬ ਸਿੰਘ ਦਾ ਦੱਸਿਆ ਇਹਦੇ ਉੱਪਰ ਪਿੰਲੋਂ ਵੀ ਮੁਕਦਮੇ ਦਰਜ ਹੈ ਜੀ ਸ਼ਰਾਬ ਦੇ ਮੁਕਦਮੇ ਜਾਂ ਹੋਰ ਵੀ ਹੈ ਸ਼ਰਾਬ ਦੇ ਜੀ ਜਿਸਨ ਲੇਡੀ ਗ੍ਰਿਫਤਾਰ ਕੀਤੀ ਨਿੰਦਰ ਗੌਰ ਨਾ ਇਹਦੀ ਕਿਸ ਤਰ੍ਹਾਂ ਇਹ ਬਾਤ ਇਹਦੀ ਕਿਹੋ ਜਿਹੀ ਨਿੰਦਰ ਕੌਰ ਨੂੰ ਵੀ ਜਿਹੜੇ ਭੰਗਾਂ ਵਾਲੇ ਆ ਇਹ ਵੀ ਉਹਨੂੰ ਸ਼ਰਾਬ ਦੇ ਕੇ ਆਉਂਦੇ ਆ ਨਿੰਦਰਕੌਰ ਵੀ ਅੱਗੇ ਸ਼ਰਾਬ ਸੇਲ ਕਰਦੀ ਆ ਔਰ ਨਿੰਦਰਕੌਰ ਦੇ ਹਸਬੰਡ ਦੀ ਵੀ ਡੈਥ ਹੋ ਜਾਂਦੀ ਆ ਉਸੇ ਸ਼ਰਾਬ ਕਰਕੇ ਸਰ ਪੰਜੀ ਸਿੰਘ ਪੰਮਾ ਜਿਹੜਾ ਉਹਦੀ ਪਿੰਡ ਵਾਲੀ ਦਾ ਗਹਿਣਾ ਤਰੀਬ ਵਾਲਾ ਲੱਗਦੀ ਉਹਦੀ ਔਰਤ ਵੇਚਦੀ ਸੀ ਉਹ ਤਾਂ ਸ਼ਰੀਰ ਕੰਪਤੇ ਚੱਲ ਜਾਂਦਾ ਸੀ ਪਰ ਉਹਦੀ ਔਰਤ ਜਿਹੜੀ ਹਾਲੇ ਹਾਲ ਕਰ ਜਦੋਂ ਉਹ ਤੇ ਪਹੁੰਚਿਆਂ ਦੀ ਗੱਲਬਾਤ ਲੋਕਾਂ ਦੇ ਨਾਲ ਹੋਈ ਆ ਉਹ ਕਹਿੰਦੇ ਵੀ ਔਰਤ ਤੇ ਕੋਈ ਮਾਮਲਾ ਕਰਦਾ ਨਹੀਂ ਦੇਖੋ ਮੈਂ ਤੁਹਾਨੂੰ ਦੱਸਿਆ ਜੀ ਕਿ 18 ਬੰਦੇ ਨਾਮਿਨੇਟ ਹੋਏ ਆ 16 ਬੰਦੇ ਸੀ ਅਰੈਸਟ ਹੋ ਚੁੱਕੇ ਆ ਸਾਡੀ ਤਫ਼ਤੀਸ਼ ਖਤਮ ਨਹੀਂ ਹੋਈ ਜੋ ਕੁਝ ਵੀ ਹੋ ਰਿਹਾ ਹੈ ਟੋਟਲ ਐਵੀਡੈਂਸ ਬੇਸ ਤੇ ਅਸੀਂ ਕਰ ਰਹੇ ਹਾਂ ਕਿਸੇ ਦੇ ਖਿਲਾਫ ਕੋਈ ਵੀ ਸਬੂਤ ਹੋਊਗਾ ਉਹ ਅਸੀਂ ਛੱਡਾਂਗੇ ਨਹੀਂ ਸਾਈਟ ਸੀ ਕਿਸ ਤਰ੍ਹਾਂ ਸਰਪੰਚ ਤੇ ਸੀ ਕਿਸ ਨਾਲ ਕਰ ਜਿਹੜੇ ਹਮਾਇਤ ਕਰਦੇ ਸੀ ਉਹਨਾਂ ਤੇ ਵੀ ਕਾਰਵਾਈ ਹੋਊਗੀ ਜੀ ਦੇਖੋ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਜੀ ਕਿ ਇਹ ਇੰਨੀ ਮਨਪੱਗੀ ਘਟਨਾ ਆ ਇੰਨਾ ਇਹ ਸੰਘੀਨ ਜੋਰਾਂ માં ਕਿਸੇ ਤੇ ਕੋਈ ਵੀ ਕੱਲ ਮਾਨਯੋਗ ਸੀਐਮ ਸਾਹਿਬ ਵੀ ਤੁਸੀਂ ਸਟੇਟਮੈਂਟ ਸਾਰੀ ਦੇਖ ਚੁੱਕੇ ਹੋ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਆ ਕੋਈ ਵੀ ਕੋਈ ਵੀ ਵਿਅਕਤੀ ਇਨਵੋਲ ਹੋਊਗਾ ਅਸੀਂ ਕਿਸੇ ਨੂੰ ਕੋਈ ਇਹਦੇ ਚ ਕੋਈ ਇਹਦੇ ਚ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਆਦਰਵਾਇਜ਼ ਵੀ ਜਿੰਦਾ ਹੁਣ ਪੰਜਾਬ ਚ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਹੈ ਜਾਂ ਇਧਰ ਇਹ ਚੀਜ਼ਾਂ ਹੈਗੀਆਂ ਆ ਕੋਈ ਕਿਸੇ ਦੀ ਇੰਟਰਫੀਰੈਂਸ ਜਾਂ ਕੋਈ ਵੀ ਚੀਜ਼ ਨਾ ਕੋਈ ਪੁਲਿਸ ਬਰਦਾਸ਼ਤ ਕਰਦੀ ਹੈ ਨਾ ਇਹ ਚੀਜ਼ ਨੂੰ ਕੋਈ ਸਵਾਲ ਪੈਦਾ ਹੁੰਦਾ ਜੀ ਸਾਹਿਬ ਸਿੰਘ ਸਰ ਰਵਿੰਦਰ ਜੇਨ ਦੇ ਸੰਬੰਧ ਦੇ ਕਿੰਨਾ ਕਿਸ ਤਰ੍ਹਾਂ ਹੁੰਦਾ ਤੇ ਹੁਣ ਤੱਕ ਕਿੰਨੀ ਵਾਰ ਮੈਥਨੋਲ ਮੰਗਾ ਚੁੱਕਾ ਉਸ ਨੂੰ ਦੇਖੋ ਇਹਦਾ ਸਾਹਿਬ ਸਿੰਘ ਨੂੰ ਕੱਲ ਸਵੇਰੇ ਫੜਦੇ ਆ ਜੀ ਅਸੀਂ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਮੀਡੀਏਟਲੀ ਤਾਂ ACP ਜੋ ਪ੍ਰੈਜ਼েন্ট ਹੈਗਾ ਸੀ ਉਹਨੂੰ ਰੋਕੀਏ ਫਰਦਰ ਅਸੀਂ ਸਾਰਾ ਇਹਦੀ ਇੰਟੈਰੋਗੇਸ਼ਨ ਹੁਣ ਅਜੇ ਦਾ ਰਿਮਾਂਡ ਵੀ ਅਸੀਂ ਲਿਆ ਆ ਪਿਲੋ ਆ ਚੁੱਕੀ ਆ ਨਹੀਂ ਆ ਚੁੱਕੀਓ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਸਰ ਜੀ ਅੱਜ ਹੀ ਇਹ ਕਿਹਾ ਜਾ ਰਿਹਾ ਕਿ ਸਰਪੰਚ ਵੀ ਖੜਿਆ ਹੋਵੇ ਜੇਠੂ ਵਾਲ ਤੋਂ ਐਸੇ ਮਾਮਲੇ ਜਿਹਦੇ ਕੋਲ ਸ਼ਰਾਫ ਫੜੀ ਹੈ ਕੌਣ ਹੈ وہی ਕਿਸੇ ਸਰਪੰਚ ਦੀ ਗ੍ਰਿਫਤਾਰੀ ਜੇਠੂ ਵਾਲ ਤੋਂ ਜੀ ਕੋਈ ਨੋਮਿਨੇਟਡ ਹੈ ਸਰ ਦੂਜੇ ਕੇਸ ਸੇ ਇੱਕ ਡਿਫਰੈਂਟ ਮੁਕਦਮਾ ਆ ਹੋ ਸਾਈਜ਼ ਉਹ ਇਹਦੇ 'ਚ ਨਹੀਂ ਹੈ ਜੀ ਇਹਦੇ ਨਾਲ ਰਿਲੇਟਡ ਨਹੀਂ ਆ ਉਹ ਜਿਹੜਾ ਕੇਸ ਆ ਕੋਈ ਹੋਰ ਐਕਸਾਈਜ਼ ਦਾ ਮਕਦਮਾ ਆ ਉਹਦੇ 'ਚ ਉਹ ਚੀਜ਼ ਹੈ ਜੀ ਨਾਲ ਆ ਤੇ ਰਮਦਾਸ ਏਰੀਆ ਜਿਹੜਾ ਕਮਾਲਪੁਰ ਜੰਗਲ ਆ ਉਹਨਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵਾ ਉਹ ਸ਼ਰਾਬ ਦੇ ਸੀ ਦੇਖੋ ਜਿਹੜੇ ਜਿਹੜੇ ਰਮਦਾਸ ਤੇ ਕਮਾਲਪੁਰ ਜੰਗਲਾਂ ਦੀ ਤੁਸੀਂ ਗੱਲ ਕਰਦੇ ਹੋ ਅਸੀਂ ਅਕਸਰ ਉਹਦੇ ਤੇ ਇੱਕ ਕੈਸੋ ਆਪਰੇਸ਼ਨ ਫੋਰਸਸ ਲਿਆ ਕੇ ਅਸੀਂ ਉਹਨੂੰ ਸਰਚ ਕਰਦੇ ਰਹਿੰਦੇ ਆ ਔਰ ਇਵਨ ਅਸੀਂ ਡਰੋਨ ਦੀ ਵੀ ਵਰਤੋਂ ਕਰਦੇ ਰਹੇ ਆ ਤਾਂ ਕਿ ਉੱਥੇ ਕੋਈ ਚੀਜ਼ ਲੁਕੀ ਨਾ ਰਹਿ ਜਾਏ ਸੋ ਰੈਗੂਲਰ ਸਾਡਾ ਚੱਲਦਾ ਰਹਿੰਦਾ ਆ ਔਰ ਸਾਡੇ ਵੱਲੋਂ ਰਿਕਵਰੀਆਂ ਵੀ ਹੁੰਦੀਆਂ ਆ ਟਾਈਮ ਬਏ ਟਾਈਮ ਤੇ ਔਰ ਜਿਹੜਾ ਵੀ ਕੋਈ ਇਨਵੋਲਡ ਹੁੰਦਾ ਪਰਚੇ ਵੀ ਦਰਜ ਹੁੰਦੇ ਜੀ ਜਿਹੜੇ ਤੁਸੀਂ ਕਾਰਵਾਈ ਕੀਤੀ ਜਿਵੇਂ ਪਿਛੇ ਯੁਧ ਨਸ਼ੇ ਦੇ ਬਧੂ ਵੀ ਚੱਲ ਰਿਹਾ ਸੀਗਾ ਉਹ ਤੇ ਬੜੀ ਸਖਤ ਕਾਰਵਾਈ ਕੀਤੀ ਸੀ 59 ਵੀ ਜਾ ਕੇ ਘਰ ਤੋਂ ਲੱਗੇ ਇਹਨੂੰ ਵੀ ਉਸ ਤਰੀਕੇ ਨਾਲ ਦੀ ਸੀ ਹਾਂਜੀ ਅਸੀਂ ਬਿਲਕੁਲ ਮੈਂ ਤੁਹਾਡੇ ਮਾਧਿਅਮ ਰਾਹੀਂ ਸਪਸ਼ਟ ਕਰਨਾ ਚਾਹੁੰਦੇ ਆ ਪੀ ਜਿੱਦਾਂ ਯੁਧ ਨਸ਼ਾ ਵਿਰੋਧ ਅਸੀਂ ਸਖਤ ਕਾਰਵਾਈ ਕੀਤੀ ਸੀ ਜਿੰਨੇ ਵੀ ਅ ਇਹ ਡਰੱਗ ਪੈਡਲਰ ਸਿਗੇ ਸਾਰੇ ਫੜ ਕੇ ਅੰਦਰ ਦਿੱਤੇ ਆ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਸੀਂ ਫੋਰਫੀਟਰ ਕੀਤੀਆਂ ਆ ਔਰ ਜਿਹੜੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਸੀ ਉਹ ਵੀ ਡਿਮੋਲੀਸ਼ਨ ਕੀਤੀਆਂ ਆ ਅਸੀਂ ਇਹ ਵੀ ਜਿਹੜੇ ਇਲਿਸੀਟ ਲਿਕਰ ਦੇ ਕੇਸਿਸ ਆ ਇਹ ਵੀ ਅਸੀਂ ਉਸ ਪੱਧਰ ਤੇ ਹੀ ਲੈ ਕੇ ਜਾਵਾਂਗੇ ਔਰ ਜਿਨ੍ਹਾਂ ਨੇ ਵੀ ਇਸ ਕੇਸ ਦੇ ਵਿੱਚ ਸ਼ਰਾਬ ਨਜਾਇਜ਼ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਉਹ ਵੀ ਅਸੀਂ ਫੋਰਫੀਟ ਕਰਾਂਗੇ ਔਰ ਜਿਹੜੀਆਂ ਗਲਤ ਬਰੀਆਂ ਹੋਣਗੀਆਂ ਜੋ ਕੁਝ ਵੀ ਹੋਊਗਾ ਪ੍ਰੋਪਰ ਇੱਕ ਕਾਨੂੰਨੀ ਪ੍ਰੋਸੀਜਰ ਅਡਾਪਟ ਕਰਨ ਤੋਂ ਬਾਅਦ ਉਹ ਵੀ ਅਸੀਂ ਡਿਮੋਲੇਸ਼ਨ ਵੱਲ ਜਾਵਾਂਗੇ ਜਿਹੜੀ ਜਿਹੜੀ ਦਿੱਲੀ ਵਾਲੇ ਇੱਥੇ ਕਰਦੇ ਸੀ ਪੰਜਾਬ ਦੇ ਵਿੱਚ ਜਦ ਪੰਜਾਬੀ ਜਿਹੜੇ ਵਿਅਕਤੀ ਹੈ ਇਹ ਦਿੱਲੀ ਵਿੱਚ ਲੈਣ ਜਾਂਦੇ ਸੀ ਨਹੀਂ ਜੀ ਨਹੀਂ ਦਿੱਲੀ ਵਾਲਿਆਂ ਦੇ ਕੱਲ ਟਰੱਕ ਰਿਕਵਰ ਹੋਇਆ ਨਾ ਜੀ ਕੱਲ ਟਰੱਕ ਤੋਂ ਫੜੀ ਗਈ ਆ ਉਹ ਇੱਥੇ ਪੰਜਾਬ 'ਚ ਡਿਲੀਵਰ ਹੋ ਰਹੀ ਸੀ ਸਾਫ ਸੰਗਰ ਨੂੰ ਹੀ ਡਿਲੀਵਰ ਹੋਣੀ ਸੀ ਸਰ ਥਰੂ ਤੁਸੀਂ ਕਰ ਵੀ ਆਨਲਾਈਨ ਹੈ ਬੰਦਦੇ ਸੀਗੇ ਥਰੂ ਕੋਈ ਸੰਗ ਵੈਬਸਾਈਟ ਹੈ ਜਾਂ ਡਾਇਰੈਕਟ ਕੰਟੈਕਟ ਕਰਦੇ ਸੀਗੇ ਫੋਨ ਨੰਬਰ ਸੇ ਦੇਖੋ ਇਹਦੇ ਨਾਲ ਤਾਂ ਇਹ ਜਿਹੜੀ ਕੰਪਨੀ ਨਾਲ ਇਹਦਾ ਡਾਇਰੈਕਟ ਕੰਟੈਕਟ ਹੈਗਾ ਜੀ ਔਰ ਮਾਲਿਕ ਨੂੰ 35000 ਰੁਪਿਆ ਇਹਨੇ ਉਹਨੂੰ ਡਿਲੀਵਰ ਵੀ ਕੀਤਾ ਹੈ ਅਮਾਉਂਟ ਵੀ ਪੇਮੈਂਟ ਹੋਈ ਹੋਈ ਹੈ ਥਰੂ WhatsApp ਹੀ ਮਤਲਬ ਥਰੂ WhatsApp ਇਸ ਤੋਂ ਪਹਿਲੇ ਪਟਿਆਲੇ ਦੀ ਇਸ ਤੋਂ ਪਹਿਲੇ ਇਸ ਤੋਂ ਪਹਿਲੇ ਵੀ ਮੈਂ ਮੈਂ ਦੱਸ ਰਿਹਾ ਜੀ ਕਿਉਂਕਿ ਸਾਫ ਸਿੰਘ ਨੂੰ ਕੱਲ ਫੜਿਆ ਅਸੀਂ ਸਾਰੇ ਤੁਹਾਡੇ ਸਾਹਮਣੇ ਆ ਬਹੁਤ ਬਿਜ਼ੀ ਸੀਗੇ ਸੋ ਇਮੀਡੀਏਟਲੀ ਜਿਹੜਾ ਇਹ ਸੀਪੀ 600 ਲੀਟਰ ਆ ਗਈ ਆ ਕਿਹੜੇ ਟਰੱਕ ਤੇ ਆ ਰਹੀ ਆ ਕਿੱਥੋਂ ਇਹ ਬਿਲਟੀ ਬਣੀ ਆ ਸਾਰਾ ਉਸ ਪਾਸੇ ਕਰਕੇ ਔਰ ਇਹਦੇ ਚ ਸਾਡੇ ਪਟਿਆਲਾ ਪੁਲਿਸ ਐਸਐਸਪੀ ਪਟਿਆਲਾ ਔਰ ਐਕਸਾਈਜ਼ ਆਫੀਸ਼ਰਸ ਨੇ ਵੀ ਪੂਰੀ ਸਾਡੀ ਹੈਲਪ ਕੀਤੀ ਆ ਤਾਂ ਅਸੀਂ ਰਿਕਵਰ ਕਰਨ ਚ ਕਾਮਯਾਬ ਹੋਏ ਸਰ ਕੋਈ ਪੁਲੀਟਿਕਲ ਕੋਈ ਕਿੰਨਾ ਕੀ ਕਾਰਵਾਈ ਸੀ ਜਾਂ ਕੋਈ ਵੱਖਰੀ ਫੈਕਟਰੀ ਰੱਖੀ ਹੋਈ ਸੀ ਨਹੀਂ ਫੈਕਟਰੀ ਨਹੀਂ ਜੀ ਮੈਂ ਤਾਂ ਦੱਸ ਰਿਹਾ ਪੀ 50 ਲੀਟਰ ਦੀ ਕੈਨੀ ਇਹਨੇ ਭਗਵਾ ਪਿੰਡ ਚ ਦੇ ਦਿੱਤੀ ਜਿਹੜੇ ਦੋ ਸਕੇ ਭਰਾਇਆ ਉਹਨਾਂ ਨੂੰ ਦੇ ਦਿੱਤੀ ਉਹਨਾਂ ਨੇ ਪ੍ਰਭਜੀਤ ਤੇ ਉਹਦਾ ਭਰਾ ਕੁਲਵੀਰ ਤੇ ਅੱਗੇ ਫਿਰ ਉਹਨਾਂ ਨੇ ਬਣਾ ਕੇ ਦੇ ਦਿੱਤੀ ਸਰ ਹੁਣ ਤਾਂ ਕਿ ਕਿੰਨੇ ਸਰ ਸਾਹਿਬ ਨੇ ਇਕ ਤਾਂ ਕੋਈ ਖਾਂਜ ਉੱਤੇ ਕਾਰਵਾਈ ਕੀਤੀ ਜਾ ਕੇ ਜੀ ਸਾਡੇ ਜਿਹੜਾ ਡੀਐਸਪੀ ਮਜੀਠਾ ਔਰ ਐਸ ਐਚਓ ਮਜੀਠਾ ਇਹਨਾਂ ਔਰ ਚੌਂਕੀ ਇਨਚਾਰਜ ਭਗਵਾ ਇਹਨਾਂ ਨੂੰ ਸਸਪੈਂਡ ਕੀਤਾ ਹੋਇਆ ਸਰ ਇਹ ਪੁਲਿਸ ਦਾ ਸਾਹਿਬ ਸਿੰਘ ਦਾ ਕੋਈ ਪੁਲਿਸਕਲ ਲਿੰਕ ਜਿਆ ਕੋਈ ਦੇਖੋ ਹਲੇ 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 ਇਹਦੇ ਤੇ ਬਾਰੇ ਕੋਈ ਸਾਡੀ ਜਿੱਦਾਂ ਤੁਹਾਨੂੰ ਦੱਸਿਆ ਤਫਤੀਸ਼ ਸਾਰੀ ਚੱਲ ਰਹੀ ਆ ਮੈਂ ਤਾਂ ਇੱਕ ਗੱਲ ਹੀ ਤੁਹਾਨੂੰ ਕਹਿਣੀ ਚਾਹਾਂਗਾ ਵੀ ਕੋਈ ਵੀ ਇਹਦੇ ਚ ਹੋਊਗਾ ਇਹ ਤਾਂ ਕਹਿਣ ਦੀ ਲੋੜ ਹੀ ਨਹੀਂ ਹੈ ਵੀ ਉਹ ਬਖਸ਼ਿਆ ਨਹੀਂ ਜਾਊਗਾ ਇਹ ਇਹ ਰਾਈਟਿੰਗ ਔਨ ਅ ਵਾਲ ਆ ਪੱਥਰ ਤੇ ਲਕੀਰ ਆ ਜੀ ਸਰ ਲੋਕਾਂ ਨੂੰ ਤੇ ਕਹ ਰਹੇ ਸੀ ਕਿ ਇਹ ਬੜੇ ਲੰਬੇ ਸਮੇਂ ਤੋਂ ਕੰਮ ਚੱਲ ਰਿਹਾ 2020 ਦੇ ਵਿੱਚ ਪਿਛਲੇ 15 ਸਾਲ ਤੋਂ ਹੋਇਆ ਸੀਗਾ ਕਿ ਕੋਈ ਅੰਦਰ ਦੇ ਵਿੱਚ ਹੋ ਸਕਦਾ ਤੁਸੀਂ ਦੇਖੋ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਕਿੰਨੇ ਪਰਚੇ ਦਰਜ ਹੁੰਦੇ ਆ ਜੀ ਸ਼ਰਾਬ ਫੜੀ ਜਾਂਦੀ ਆ ਮੁੱਲ ਤੇ ਰਾਈਟਿੰਗ ਔਨ ਅ ਵਾਲ ਆ ਪੱਥਰ ਤੇ ਲਕੀਰ ਆ ਜੀ ਸਰ ਲੋਕਾਂ ਨੂੰ ਤੇ ਕਹ ਰਹੇ ਸੀ ਕਿ ਇਹ ਬੜੇ ਲੰਬੇ ਸਮੇਂ ਤੋਂ ਕੰਮ ਚੱਲ ਰਿਹਾ 2020 ਦੇ ਵਿੱਚ ਪਿਛਲੇ 15 ਸਾਲ ਤੋਂ ਹੋਇਆ ਸੀਗਾ ਕੀ ਕੋਈ ਅਨਦਰ ਨਹੀਂ ਹੋ ਰਿਹਾ ਤੁਸੀਂ ਦੇਖੋ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਕਿੰਨੇ ਪਰਚੇ ਦਰਜ ਹੁੰਦੇ ਆ ਜੀ ਸ਼ਰਾਬ ਫੜੀ ਜਾਂਦੀ ਆ ਮੁਲਜ਼ਮ ਵੀ ਫੜੇ ਜਾਂਦੇ ਆ ਸਾਰੇ ਪਰਚੇ ਦਰਜ ਹੁੰਦੇ ਆ ਇਹ ਨਹੀਂ ਕਿ ਪੁਲਿਸ ਕਾਰਵਾਈ ਨਹੀਂ ਕਰਦੀ ਲਗਾਤਾਰ ਕਾਰਵਾਈਆਂ ਵੀ ਹੁੰਦੀਆਂ ਆ ਅਨਫੋਰਚੂਨੇਟ ਇਨਸੀਡੈਂਟ ਹੈ ਜਿਹੜਾ ਹੋਇਆ ਔਰ ਅਸੀਂ ਉਹਨੂੰ ਉਸੇ ਤਰੀਕੇ ਨਾਲ ਹੀ ਡੀਲ ਕਰ ਰਹੇ ਆ ਜੀ ਉਸੇ ਚੀਜ਼ ਨਾਲ ਹੀ ਹੋ ਰਿਹਾ ਹੁਣ ਡੇਲੀ ਜੇ ਤੁਸੀਂ ਸਾਲ ਦੇ ਸਾਡੇ ਦੇਖੋ ਤੇ ਸੈਂਕੜੇ ਪਰਚੇ ਐਕਸਾਈਜ਼ੇ ਹੀ ਦਰਜ ਹੁੰਦੇ ਆ ਨਹੀਂ ਸਰ 2020 ਦੇ ਵਿੱਚ ਜੋ ਸੇਮ ਕੇਸ ਹੋਇਆ ਸੀ ਤਨਨ ਤਨਤਾ ਦੇ ਵੀ ਦੇ ਵਿੱਚ ਕੀ ਉਹਦੇ ਨਾਲ ਵੀ ਕੁਛ ਇਸ ਨੂੰ ਜੋੜਿਆ ਜਾਉ ਮੈਂ ਮੈਂ ਹਲੇ ਦੇਖੋ ਮਰਕੀ ਟੂ अर्ਲੀ ਟੂ ਸੇ ਐਨੀਥਿੰਗ ਜੀ ਬਹੁਤ अर्ਲੀ ਆ ਜੀ ਅਸੀਂ ਸਾਰੀ ਤਫਤੀਸ਼ ਕਰ ਰਹੇ ਆ ਤੇ ਤਫਤੀਸ਼ ਤੋਂ ਬਾਅਦ ਹੀ ਸਾਰੇ ਨਤੀਜੇ ਸਾਹਮਣੇ ਆਉਣ ਇੱਕ ਦੱਸ ਜਿਹੜਾ ਪਿਛਮੀ ਵਰੀ ਵੀ ਚਲੋ ਇਨਸਟੈਂਡ ਹੋਇਆ ਹੈਗਾ ਪਟਿਆਲੇ ਦਾ ਕਨੈਕਸ਼ਨ ਹਮੇਸ਼ਾ ਨਿਕਲਦਾ ਹੈ ਜੀ ਪਟਿਆਲੇ ਕੀ ਨਹੀਂ ਪਟਿਆਲੇ ਪਟਿਆਲਾ ਤਾਂ ਕੱਲ ਐ ਸੀ ਜੀ ਇਨ ਰੂਟ ਹੋ ਰਿਹਾ ਸੀ ਇਨ ਰੂਟ ਦਿੱਲੀ ਤੋਂ ਚੱਲਿਆ ਹੋਇਆ ਸੀ ਤਾਂ ਕਿਉਂਕਿ ਅਸੀਂ ਇਮੀਡੀਏਟਲੀ ਸੀਪੀ ਅਸੀਂ ਇਹਨੂੰ ਫੜੀਏ ਤੋ ਇਮੀਡੀਏਟਲੀ ਇਨਫੋਰਮੇਸ਼ਨ ਵਾਸ ਟ੍ਰਾਂਸਫਰਡ ਟੂ ਐਸਐਸਪੀ ਪਟਿਆਲਾ ਤੇ ਸਾਡੇ ਜਿਹੜੇ ਐਕਸਾਈਜ਼ ਡਿਪਾਰਟਮੈਂਟ ਦੇ ਆਫੀਸ਼ਰਸ ਆ ਸਾਰੇ ਨੇ ਉੱਥੇ ਰਲ ਕੇ ਉਹ ਚੀਜ਼ ਕੀਤੀ। ਇਹਦੇ ਤੋਂ ਇਲਾਵਾ ਜੀ ਮੈਂ ਇੱਕ ਹੋਰ ਦੱਸਣਾ ਚਾਹਾਂਗਾ ਅਮ੍ਰਿਤਸਰ ਦਿਹਾਤੀ ਪੁਲਿਸ ਨੇ ਐਸਐਸਪੀ ਸਾਹਿਬ ਦੀ ਅਗਵਾਈ ਚ ਬਹੁਤ ਅੱਛਾ ਕੰਮ ਕੀਤਾ। ਜੰਡਿਆਲੇ ਕੁਝ